ਮਾਨਯੋਗ ਐਸਐਸਪੀ ਸ਼੍ਰੀ ਦੀਪਕ ਪਾਰੇਕ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੁਹਾਲੀ ਪੁਲਿਸ ਵੱਲੋਂ ਇੱਕ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਜਿਹਦੇ ਤਹਿਤ ਡਰਿੰਕ ਐਂਡ ਡਰਾਈਵ ਤੇ ਕਾਰਾਂ ਦੇ ਵਿੱਚ ਬੈਠ ਕੇ ਜੋ ਲੋਕ ਡਰਿੰਕ ਕਰਦੇ ਨੇ ਉਹਨਾਂ ਨੂੰ ਨੱਥ ਪਾਉਣ ਲਈ ਸਾਰੇ ਜ਼ਿਲ੍ਹੇ ਦੀ ਫੋਰਸ ਸਾਰੇ ਆਫੀਸਰ ਡੀਐਸਪੀ ਸਾਹਿਬਾਨ ਅਸੀਂ ਰਲ ਕੇ ਮਾਰਕੀਟਸ ਦੀ ਤੇ ਅਜਿਹੇ ਪਲੇਸਿਸ ਜਿਹੜੇ ਹੌਟਸਪੌਟ ਬਣੇ ਹੋਏ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਇਹਦੇ ਵਿੱਚ ਜੇ ਕੋਈ ਲੋਕ ਸ਼ਰਾਬ ਪੀਂਦੇ ਪਾਏ ਜਾਣਗੇ ਸਭ ਤੋਂ ਪਹਿਲਾਂ ਉਹਨਾਂ ਨੂੰ ਵਾਰਨਿੰਗ ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਊਗੀ ਉਹਨਾਂ ਦੇ ਖਿਲਾਫ ਮੁਕੱਦਮਾ ਵੀ ਦਰਜ ਕੀਤਾ ਜਾਊਗਾ ਇਸ ਤੋਂ ਬਨਾ ਜੇ ਕੋਈ ਸ਼ਰਾਬ ਪੀਕਰ ਗੱਡੀ ਚਲਾਉਂਦਾ ਪਾਇਆ ਜਾਂਦਾ ਜੋ ਕਿ ਇੱਕ ਬੜਾ ਹੀ ਇਹ ਸੰਗੀਨ ਕਿਸਮ ਦਾ ਕੰਮ ਕਰ ਰਹੇ ਨੇ ਉਹ ਸ਼ਰਾਬ ਪੀਕੇ ਗੱਡੀ ਚਲਾਉਣ ਨਾਲ ਲੋਕ ਸਿਰਫ ਆਪਣੀ ਹੀ ਨਹੀਂ ਆਪਣੇ ਨਾਲਦਿਆਂ ਦੀ ਹੋਰਾਂ ਦੀ ਵੀ ਲੋਕਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਪਾਉਂਦੇ ਨੇ ਉਸ ਦੇ ਨਾਲ ਬਹੁਤ ਸਾਰੇ ਐਕਸੀਡੈਂਟਸ ਹੁੰਦੇ ਨੇ ਉਹਨਾਂ ਐਕਸੀਡੈਂਟਸ ਨਾਲ ਨਜਿੱਠਣ ਲਈ ਅਤੇ ਜਹੀ ਲੋਕਾਂ ਨਾਲ ਨਜਿੱਠਣ ਲਈ ਅਸੀਂ ਤਕਰੀਬਨ ਪਿਛਲੇ ਕਾਫੀ ਦਿਨਾਂ ਤੋਂ ਰੋਜ਼ਾਨਾ ਸ਼ਾਮ ਨੂੰ ਅਜਿਹੇ ਰੋਡਸ ਦੇ ਉੱਤੇ ਮੋਸਟਲੀ ਵੀਕਐਂਡ ਦੇ ਉੱਪਰ ਨਾਕੇ ਲਗਾਉਨੇ ਆ ਜਿੱਥੇ ਡਰਿੰਕ ਐਂਡ ਡਰਾਈਵ ਦੇ ਚਲਾਨ ਹੁੰਦੇ ਨੇ ਲੋਕਾਂ ਦੇ ਲਾਇਸੈਂਸ ਵੀ ਸਸਪੈਂਡ ਕੀਤੇ ਜਾਂਦੇ ਇਸ ਮਹੀਨੇ ਚ ਹੁਣ ਤੱਕ ਅਸੀਂ 200 ਦੇ ਕਰੀਬ ਡਰਿੰਕ ਐਂਡ ਡਰਾਈਵ ਦੇ ਚਲਾਨ ਕਰ ਚੁੱਕੇ ਆ ਜਿਦੇ ਵਿੱਚ ਗੱਡੀਆਂ ਵੀ 50 ਦੇ ਕਰੀਬ ਗੱਡੀਆਂ ਵੀ ਇੰਪੌਂਟ ਕੀਤੀਆਂ ਗਈਆਂ ਨੇ ਜੀ ਬਿਲਕੁਲ ਅ ਅਸੀਂ ਮੈਂ ਲੋਕਾਂ ਨੂੰ ਇਹ ਵੀ ਅਵੇਅਰ ਕਰਨਾ ਚਾਹੂੰਗਾ ਜੋ ਸਾਡੀਆਂ ਆਨਲਾਈਨ ਚਲਾਨਿੰਗ ਮਸ਼ੀਨਾਂ ਨੇ ਉਦੇ ਨਾਲ ਜੋ ਵੀ ਨੋ ਪਾਰਕਿੰਗ ਏਰੀਆਜ਼ ਦੇ ਵਿੱਚ ਸਪੈਸ਼ਲ ਆਪਰੇਸ਼ਨ ਚਲਾਏ ਜਾਂਦੇ ਨੇ ਜਿੱਥੇ ਆਮ ਲੋਕਾਂ ਨੂੰ ਨੋ ਪਾਰਕਿੰਗ ਏਰੀਆ 'ਚ ਗੱਡੀ ਖੜਾਉਣ ਨਾਲ ਦਿੱਕਤ ਆਉਂਦੀ ਹੈ ਉਹਨਾਂ ਸਾਰੀਆਂ ਗੱਡੀਆਂ ਦੇ ਚਲਾਨ ਕੀਤੇ ਜਾਂਦੇ ਹਨ ਮਾਨ ਸਰ ਜੋ ਸਿਟੀ ਏਰੀਆ ਦੇ ਵਿੱਚ ਫੇਸ 5 ਮਾਰਕੀਟ 3B2 ਮਾਰਕੀਟ 7 ਫੇਸ ਮਾਰਕੀਟ ਅਤੇ ਜੋ ਹੈਗੇ 69 ਦੇ ਜੋ ਏਰੀਆਜ਼ ਨੇ ਉਹਨਾਂ ਦੇ ਵਿੱਚ ਅਭਿਆਨ ਚਲਾਇਆ ਜਾਂਦਾ ਮਾਨ ਸਰ ਪਹਿਲਾਂ ਇੱਕ ਸ਼ਕੰਜਾ ਜਿਹਾ ਲਗਾ ਦਿੱਤਾ ਜਾਂਦਾ ਸੀਗਾ ਕੁਝ ਸਾਲ ਪਹਿਲਾਂ ਟ੍ਰੈਫਿਕ ਪੁਲਿਸ ਵਾਲੋ ਜੋ ਕੋਈ ਮਤਲਬ ਗੱਡੀ ਖੜੀ ਕਰ ਜਾਂਦਾ ਸੀ ਕਿਉਂਕਿ ਉਹ ਜਿਹੜਾ ਛਕੰਜਾ ਵਾ ਪੈਰਲੌਕ ਕਰਨ ਵਾਲਾ ਦੁਬਾਰਾ ਇਸਤੇਮਾਲ ਕੀਤਾ ਜਾਊਗਾ ਕੋਈ ਆਪਣੇ ਕੋਲ ਪਿਆ ਹੋਇਆ ਜ਼ਿਲ੍ਹੇ ਦੀ ਪੁਲਿਸ ਕੋਲ ਸਾਡੇ ਕੋਲ ਉਸ ਤੋਂ ਬੈਟਰ ਫੈਸਿਲਿਟੀ ਆ ਗਈ ਜੀ ਸਾਡੇ ਕੋਲੇ ਈਚ ਈਚਲਾਨ ਮਸ਼ੀਨਾਂ ਨੇ ਛਕੰਜਾ ਇਸ ਲਈ ਲਗਾਉਂਦੇ ਸੀ ਕਿ ਸਾਡੇ ਕੋਲੇ ਕੋਈ ਡਾਕੂਮੈਂਟ ਅਵੇਲੇਬਲ ਨਹੀਂ ਹੁੰਦਾ ਸੀ ਬਟ ਹੁਣ ਈਚਲਾਨ ਮਸ਼ੀਨ ਤੇ ਅਸੀਂ ਫੋਟੋ ਖਿੱਚ ਕੇ ਚਲਾਨ ਭੇਜ ਸਕਦੇ ਹਾਂ